ਰੈਡੀ ਹੈ? ਸਟਾਰਟ ਹੋ ਜਾ, ਸਟਾਰਟ ਹੋ ਜਾ, ਬਸ ਗੁੱਸਾ ਨਾ ਕਰ।
ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Bhangu Vlog ਦੇ ਵਿੱਚ। ਟਾਈਮ ਹੋ ਗਿਆ ਸੱਤ ਵੱਜ ਕੇ ਸਤਵੰਜਾ ਮਿੰਟ, ਯਾਨੀ ਤਿੰਨ ਮਿੰਟ ਰਹਿ ਗਏ ਅੱਠ ਵਜਣੇ 'ਚ। ਤੇ ਇਸ ਟਾਈਮ ਜੱਸੀ ਪਰ ਪਾਰ ਕਰਿਆ ਤੇ ਜਾਂਦੇ ਪਏ ਆ ਹੁਣ। ਤੇ ਅੱਠ ਅੱਠ ਵਜੇ ਤੇ ਧੁੱਪ ਐ ਲੱਗ ਰਿਹਾ ਵੀ ਜਣਾ ਦਸ ਗਿਆਰਾਂ ਵੱਜ ਗਏ ਹੁਣ। ਪਹਾੜ ਦੇਖੋ ਐਨ ਕਲੀਅਰ ਦਿਖਦੇ ਪਏ ਆ। ਇਹ ਹੁਣ ਜਾ ਕੇ ਬਸੋਈ ਘਾਟ ਪਾਰ ਕਰਕੇ ਖੜਾਂਗੇ ਕਿਤੇ, ਜਾਂ ਫਿਰ ਜਾਮ ਛੋਲੇ ਖੜ ਜਾਂਗੇ ਜਿੱਥੇ ਵੀ ਮਤਲਬ ਸੈਟਿੰਗ ਜੀ ਬੈਠੀ ਤੇ ਖੜ ਜਾਂਗੇ, ਕਿਉਂਕਿ ਅੱਜ ਤਾਂ ਖਾਲੀ ਹੋਣੀ ਨਹੀਂ ਗੱਡੀ, ਗੱਡੀ ਤਾਂ ਕੱਲ੍ਹ ਨੂੰ ਹੀ ਖਾਲੀ ਹੋਊਗੀ। ਬਾਕੀ ਦੇਖਦੇ ਹਾਂ ਕਿਆ ਬਣਦਾ। ਮੈਂ ਇੱਥੇ ਨੂੰ ਆ ਕੇ ਤੇ ਰਸਤਾ ਇੰਨਾ ਭੈੜਾ ਨਾ, ਇਹ ਸਾਲਾ ਖੱਡਾ ਦੇਖਣਾ ਪੈਂਦਾ ਵੀ ਕਿਹੜੇ 'ਚ ਗੇਰੀਏ ਕਿਹੜੇ 'ਚ ਨਾ ਗੇਰੀਏ। ਆਏ ਗੜਮ ਗੜਮ ਹੁੰਦੀ ਹੈ, ਗੜਮ ਗੜਮ। ਐ ਨਹੀਂ ਐ ਵੀ ਸਾਲੇ ਉਰੇ ਵੀ ਮਾੜਾ ਮੋਟਾ ਗਟਕਾ ਗੁਟਕਾ ਜਿਹਾ ਹੀ ਪਾ ਦੇਵਾਂ। ਨਿਕੰਮੀ ਸਰਕਾਰ, ਸ਼ੇਮ ਔਨ you Odisha ਸਰਕਾਰ। ਹਾਂ ਭਾਈ, ਤੋਤੇ ਦੇਖ ਕੇ ਤੁਸੀਂ ਅੰਦਾਜ਼ਾ ਲਾਇਆ ਖਾਲਸੇ ਹੋਟਲ 'ਤੇ ਪਹੁੰਚ ਗਏ। ਲੈ ਖਾ ਲਾ ਨਾ, ਤੂੰ ਵੀ ਖਾ ਲਾ ਓਏ, ਖਾ ਲਾ। ਹਾਂ ਐਦਾਂ ਆਇਆ ਨਹੀਂ ਦੁਬਾਰਾ ਵੇਚਣੇ ਵਾਲਾ ਹੈ, ਹੋਰ ਦੇਣੇ ਵਾਲਾ ਨਹੀਂ ਆਇਆ ਤੋਤੇ। ਲੈ ਖਾ, ਖਾ ਲਾ। ਤੈਂ ਨਹੀਂ ਖਾਣਾ ਹੈਂ? ਖਾ ਲਾ। ਉਹ ਤਾਂ ਖਾਂਦੇ ਖਾਂਦਾ ਨਹੀਂ ਹੈਗਾ। ਇਹ ਤੋਤੀ ਹੈ, ਉਹ ਤੋਤਾ। ਹੈਂ ਲੈ ਖਾ ਲਾ ਸਾਲਾ, ਤੂੰ ਨਹੀਂ ਖਾਣਾ, ਉਹ ਖਾਂਦੀ ਹੈ, ਦੇਖ ਲਾ। ਹਾਂ ਹਾਂ ਹਾਂ, ਹੋਰ ਖਾ ਲਾ।
ਉਹ ਹੁਣ ਹੈ ਜਾਂਦੀ ਹੈ। ਕੱਲ।
ਲਓ ਵੀ ਮਿੱਤਰੋ, ਪਹੁੰਚ ਗਏ ਬਸੋਈ ਘਾਟ, ਹੋ ਗਿਆ ਚਾਲੂ। ਹਲੇ ਲੱਕ ਦਾ ਠੀਕ ਠਾਕ ਹੈ, ਮਹਾਰਾਜ ਸੁੱਖੇ ਰੱਖੇ, ਇੱਕ ਨਹੀਂ ਠੀਕ ਹੋਵੇ ਬਸ। ਇਹ ਇੰਨੀ ਕੁ ਸਪੀਡ 'ਚ ਨਿਕਲ ਜਾਵੇ ਤਾਂ ਵੀ ਕੋਈ ਚੱਕਰ ਨਹੀਂ। ਚੱਲ ਐਂ ਇਹ ਵੀ ਠੰਡੇ ਠੰਡੇ ਨਿਕਲ ਜਾਂਗੇ ਪਰਮਾਤਮਾ ਦੀ ਕਿਰਪਾ ਨਾਲ। ਆ ਬਈ ਮਿੱਤਰੋ, ਬਾਲਾਸੋਰ ਪਹੁੰਚ ਗਏ ਤੇ ਇਹਨਾਂ ਦੀ ਤਾਂ ਲਾਈਨ ਹੀ ਆ ਰਹੀ ਹੈ ਪਿੱਛੇ। ਪੰਦਰਾਂ ਪੰਦਰਾਂ ਵੀਹ ਤਾਂ ਪਾਸ ਕਰਿਆ ਏ ਟਰੈਕਟਰ ਆਪਾਂ। ਆ ਸਭ ਉਹ ਐ ਚੈਨਾਂ ਵਾਲੀ ਮਸ਼ੀਨਾਂ ਇੱਧਰ ਆਹੀ ਚੱਲਦੀਆਂ ਚੈਨਾਂ ਵਾਲੀਆਂ। ਹੁਣ ਮੈਨੂੰ ਲੱਗਦਾ ਇਹਨਾਂ ਨੇ ਸਾਰਿਆਂ ਨੇ ਉੱਧਰ ਜਾਣਾ, ਆਪਣੇ ਕੰਨੀ ਆਉਣ ਲੱਗ ਗਏ ਨਾ ਹੁਣ ਇਹ ਚੈਨਾਂ ਵਾਲੇ। ਹਾਂ ਦੇਖੋ ਚੋਰ ਚੋਰ ਖੜੇ ਹੈ ਚੋਰ। ਅੱਜ ਤਾਂ ਭੈਣ ਕਮਾਲ ਹੋ ਗਈ ਬਾਰਡਰ ਵਾਲਿਆਂ ਦੀ, ਕਿੱਧਰ ਦੇ ਦਿਨ ਚੜਿਆ। ਪੰਜ ਸੌ ਦਿੱਤਾ, ਸੌ ਮੋੜਤਾ, ਕਹਿੰਦੇ ਲੈ ਚਾਰ ਸੌ ਕੱਟਿਆ ਕਹਿੰਦੇ। ਮੈਂ ਕਿਹਾ ਕਮਾਲ ਆ ਯਾਰ, ਐ ਜਮਾ ਕਿਹਾ ਗੰਗਾ ਗਏ ਫੁੱਲ ਵਾਪਸ ਆ ਗਏ। ਪੰਜ ਸੌ ਦਿੱਤਾ, ਸੌ ਮੋੜ ਕੇ ਕਹਿੰਦਾ ਇਹ ਲੋ ਭਾਜੀ ਆ ਚਾਰ ਸੌ ਲਿਆ। ਚਲੋ ਮੈਂ ਕਿਹਾ ਇੱਕ ਇੱਕ ਦਿਨ ਦਾ ਚਾਹ ਚੂਹ ਦਾ ਖਰਚਾ ਤਾਂ ਨਿਕਲੂਗਾ। ਮੈਂ ਕਿਹਾ ਚੱਲਦੇ ਆ ਹੁਣ ਖੜਗਪੁਰ ਬਾਈ ਕੋਲ, ਗੁਰਿੰਦਰ ਕੋਲ। ਆਉਂਦਾ ਇੱਕ ਮੇਰੇ ਸਾਲੇ ਅੱਗੇ ਹੋਰ ਖੜੇ ਹੋਣੇ, ਉਹਨਾਂ ਨੇ ਵੀਹ ਰੁਪਏ ਲੈਣੇ। ਵੀਹ ਰੁਪਏ ਦੇ ਕੇ ਉਹਨਾਂ ਨੂੰ ਫੇਰ ਕਿਤੇ ਨਹੀਂ ਰੋਕਣੀ। ਉਹ ਵੀ ਤਾਂ ਉਹ ਵਿਚਾਰੇ ਪਿਆਰ ਨਾਲ ਮੰਗਦੇ, ਉਹ ਉਹ ਨਹੀਂ ਕਰਦੇ ਹੈਗੇ। ਜਿਵੇਂ ਉਹ ਦੂਏ ਕਹਿੰਦੇ ਨਾ ਕਾਗਜ਼ ਲਿਆ ਕਰ, ਉਹ ਸਿੱਧੇ ਹੀ ਕਹਿ ਦਿੰਦੇ ਆ ਵੀ ਭਾਈ ਵੀਹ ਰੁਪਇਆ ਲੈਣਾ ਦੇ ਦਿਓ ਬਸ। ਹੁਣ ਜਿਹੜੇ ਉਹ ਕਹਿੰਦੇ ਆ ਵੀ ਲੈ ਕਾਗਜ਼ ਲਿਆ, ਉਹ ਡੰਡਾ ਟੈਕਸ ਲਿਆ, ਵੀ ਲੈ ਸਾਲੇ ਤੁਸੀਂ ਪਹਿਲਾਂ ਕਾਗਜ਼ੇ ਦੇਖੋ, ਫਿਰ ਹੁਣ ਫਿਰ ਹੁਣ ਤੁਹਾਨੂੰ ਪੈਸੇ ਨਹੀਂ ਮਿਲਣੇ, ਹੁਣ ਤੁਹਾਨੂੰ ਕਾਗਜ਼ੇ ਮਿਲੂਗੇ, ਕਾਗਜ਼ੇ ਦੇਖ ਲਓ। ਜੇ ਅਗਲਾ ਕਹੇ ਸਿੱਧਾ ਹੀ ਯਾਰ ਵੀਹ ਰੁਪਏ ਦੇ ਦੇ, ਲੈ ਭਾਈ ਹੁਣ ਆਹ ਵੀਹ ਵੀਹ ਦੇ ਕਰਾ ਕੇ ਰੱਖੇ ਵੇ ਆ ਅੜਾ ਕੇ, ਹੈਂ। ਜਿਹੜਾ ਅਗਲਾ ਮੰਗਦਾ ਸਿੱਧਾ ਉਹਨੂੰ ਦੇ ਦੇਈਦੇ ਆ। ਜੇ ਕੋਈ ਨੁਕਤਾ ਚੀਨੀਆਂ ਕਰੂਗਾ ਇਹ ਤਾਂ ਭਾਈ ਕਹਿੰਦੇ ਲੈ ਕਾਗਜ਼ੇ ਦੇਖ ਲੈ ਤੂੰ, ਹੈ ਕਿ ਨਹੀਂ? ਆਹ ਦੇਖੋ ਆਹ ਜਿਹੜੀਆਂ ਗਾਂ ਦੇਖਦੀਆਂ ਪਈਆਂ ਨਾ, ਇਹ ਚਾਰਦੇ ਪਏ ਆ, ਪਰ ਰਾਤ ਨੂੰ ਉਰੀ ਦੀ ਹੱਕ ਲੈ ਜਾਣੀ ਇਹਨਾਂ ਨੇ ਇੱਧਰ ਨੂੰ, ਸਿੱਧਾ ਬਾਰਡਰ ਇਹ ਟਪਾ ਕੇ ਸਭ ਕਾਟੂ ਮਾਲ। ਇਹ ਲਓ, ਇਹ ਐਡੇ ਐਡੇ ਲੀਵਰ ਪਏ ਹੁੰਦੇ ਆ। ਫਿਰ ਗੁਰਿੰਦਰ ਬਾਈ ਕਹਿੰਦਾ ਭੈਣ ਚੋ, ਕਹਿੰਦਾ ਫੁੱਟਬਾਲਾਂ ਵਰਗੇ ਲੀਵਰ, ਕਹਿੰਦਾ ਪਾਪ ਲੱਗੇਗਾ ਸਾਲਾ। ਲੈ ਦੇਣੇ ਪੈ ਗਏ ਵੀਹ ਰੁਪਏ। ਭੈਣ ਦੀ ਯਾਰ ਮੂਹਰੇ ਬ੍ਰੇਕ ਮਾਰ ਕੇ ਖੜ ਗਏ। ਛੋਲੇ ਆ ਛੋਲੇ, ਪਕੜ ਛੋਲੇ ਆ, ਮੈਂ ਪਕੜ ਛੋਲੇ ਆ। ਲਓ ਮਿੱਤਰੋ, ਖੜਗਪੁਰ ਪਹੁੰਚ ਗਏ। ਦਿਖਾਣਾ ਗਰੀਸ ਕੈਸੀ ਹੈ?
पुराने वाले हो, पुराने वाले।
हैं? पुराने वाली ऐसे करना। ये तार तो है नहीं यार इसमें, हैं सारी ऐसी है। चल आता हूँ फिर देखते हैं। ਲਓ ਮਿੱਤਰੋ, ਖੜਗਪੁਰ ਪਹੁੰਚ ਗਿਆ। ਬੱਤੀ ਹੋਈ ਵੀ ਹੈ ਹਰੀ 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 ਹਰੀ। जाएगी हरी में, जाएगी हरी में, गई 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 गई।
ਚੱਲ ਚੱਲ, ਇੱਧਰਲੀ ਵੀ ਹਰੀ ਮੈਂ ਚੱਕ ਦੇ। ਗਈ ਹਰੀ ਮੈਂ। ਨਾ ਭਾਈ, ਨਿਕਲ ਗਏ, ਫਟਾਫਟ ਘੁਮਾ ਦੀ। ਫੀਸ ਫੀਸ ਫੀਸ। ਜੇ ਕਿਤੇ ਲਾਲ ਹੋ ਜਾਂਦੀ, ਦਿਖਾਣਾ ਪੈ ਜਾਣਾ ਦਾ ਸਾਰਾ ਕੁਝ, ਪਰਮਟ ਪੁਰਮਟ। Okay bye, Tata. ਹਾਂ ਦੇਖੋ ਬਾਈ, ਆ ਜਦ ਆਪਾਂ ਖੜਗਪੁਰ ਤੋਂ ਇੱਧਰ ਨੂੰ ਮੁੜਦੇ ਆਂ ਕਲਕੱਤੇ ਵਾਲੇ ਰੋਡ ਨੂੰ, ਆ ਇੱਥੋਂ ਕਨੈਕਟਰ ਸਾਈਡ ਹੋਣਾ ਪੈਂਦਾ ਜੇ ਜਾਣਾ ਖੜਗਪੁਰ ਨਾ, ਉੱਥੇ ਆਪਣਾ ਬਾਲਾਸੋਰ, ਤਾਂ ਆਹ ਰੋਡ ਕਟਕ, ਕਟਕ ਨੂੰ ਵੀ ਆਹੀ ਰੋਡ ਗਿਆ, ਉੜੀਸਾ ਕਟਕ। ਇੱਧਰ ਰੇਸਾਂ ਲੱਗ ਰਹੀਆਂ, ਰੇਸਾਂ। ਅੱਛਾ ਜੀ, ਆਇਓ ਵੀਰ ਜੀ, ਫਿਰ ਗੁਰੂ ਵਾਲਾ ਬਣੀਏ, ਫਿਰ ਤੁਹਾਨੂੰ ਬਣਾਈਏ ਗੁਰੂ ਵਾਲਾ। ਆ ਜਾਣਾ ਹੁਣ। ਗੱਲ ਕਰਦਾ ਲਫੇੜਾ ਵੱਜੂ ਕੰਨ ਤੇ ਜੇ ਹੁਣ ਗਾਲ ਕੱਢੀ। ਗੱਲ ਕਰਦਾ ਲਫੇੜਾ ਵੱਜੂ ਕੰਨ ਤੇ ਜੇ ਹੁਣ ਗਾਲ ਕੱਢੀ। ਤੂੰ ਗੱਲ ਕਿਵੇਂ ਕਰਦਾ ਓਏ? ਗੱਲ ਕਿਵੇਂ ਕਰਦਾ ਤੂੰ? ਗੱਲਾਂ ਐ ਕਰਦਾ ਜਿਵੇਂ ਮਿਨਿਸਟਰ ਲੱਗਿਆ ਹੁੰਦਾ। ਨਾਕੇ ਤੋਂ ਗੱਡੀ ਹੁਣ ਟੇਢੀ ਵਿੰਗੀ ਕਰਕੇ ਕੱਢਣੀ ਪੈਂਦੀ ਆ, ਤੂੰ ਕਹਿੰਦਾ ਸਿੱਧੀ ਕੱਢੋ। ਐਦਾਂ ਐਦਾਂ ਆਪ ਹੀ ਹਿੱਲਣਾ ਪੈਂਦਾ ਏ, ਆਪ ਹੀ ਹਿੱਲਣਾ ਪੈਂਦਾ ਏ। ਹਾਏ ਹਾਏ ਓਏ, ਇੰਨੀ ਗਰਮੀ 'ਚ ਕਹੇ ਜਿਹੇ ਕਹੇ ਜਿਹੇ ਰੰਗ ਪੰਨੇ ਲੋਕ, ਕਾਲੇ ਕਾਲੇ ਰੰਗ। ਜਾਓ ਜੀ ਜਾਓ ਮਹਾਰਾਜ। ਲਓ ਬਈ, ਮਤਲਬ ਤਿੰਨ ਕਿਲੋਮੀਟਰ ਰਹਿ ਗਿਆ ਜੀ ਹੋਟਲ ਜਿੱਥੇ ਗੁਰਿੰਦਰ ਬਾਈ ਖੜਿਆ। ਠੀਕ ਆ, ਤੇ ਯੂ ਟਰਨ ਮਾਰ ਕੇ ਆਵਾਂਗੇ ਆਪਾਂ, ਇੱਕ ਕਿਲੋਮੀਟਰ ਦਾ ਯੂ ਟਰਨ ਆ। ਉੱਥੇ ਹੀ ਜਿੱਥੇ ਬੰਦ ਪੰਪ ਆ ਨਾ, ਉੱਥੇ ਖੜਿਆ ਬਾਈ। ਇਹ ਆਪਾਂ ਵੀ ਗੱਡੀ ਉੱਥੇ ਹੀ ਲਾ ਲਾਂਗੇ ਹੁਣ, ਨਾਲੇ ਤੁਹਾਨੂੰ ਮਿਲਵਾ ਦਾਂਗੇ। ਉਹ ਭੋਲਿਓ ਲੋਕੋ, ਆ ਗਿਆ ਹੋਟਲ। ਅਰੇ ਦਿਖਦਾ ਤਾਂ ਹੈ ਨਹੀਂ ਕਿਤੇ। ਉਹ ਖੜਿਆ ਪਿਆਜ਼ਾਂ ਵਾਲਾ ਚੋਬਰ।
ਅੱਗੇ ਯੂ ਟਰਨ ਮਾਰ ਕੇ ਜਾਂਦੇ ਆ ਚੋਬਰਾ। ਹਾਂ ਬਾਈ, ਪਹੁੰਚ ਗਏ ਹੋਟਲ ਤੇ, ਤੇ ਗੁਰਿੰਦਰ ਬਾਈ ਹੁਣ ਗਏ ਵੇ ਆ ਰੋਟੀ ਖਾਣ, ਤੇ ਆਪਾਂ ਵੀ ਖਾਂਦੇ ਆ। ਡੱਬਾ ਆਪਾਂ ਚੱਕ ਲਿਆ ਏ। ਹੱਥ ਮੁੱਥ ਧੋ ਕੇ ਰੋਟੀ ਖਾ ਕੇ ਫਿਰ ਸੌਂਨੇ ਆ, ਸੌ ਕੇ ਦਿਖਾਉਂਦੇ ਇਹਨਾਂ ਨੂੰ। ਪਹਿਲਾਂ ਗੁਰਿੰਦਰ ਬਾਈ ਨੂੰ ਮਿਲਾ ਦਈਏ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ। ਮਿੱਠੇ ਖਾਏ ਜਾ ਰਹੇ ਹੈ।
ਰੋਟੀ ਮੈਂ ਤਾਂ ਤੂਰ ਕੋਲ ਖਾਇਆ ਉਹਨਾਂ ਦੀ ਰੋਟੀ।
ਔਰ
ਤੂਰ ਵਾਲੇ ਦੇ।
ਹੈਂ?
ਮੈਂ ਤੂਰ ਕੋਲ ਨਹੀਂ ਖਾ ਗਿਆ।
ਨਾ, ਮੈਂ ਨਹੀਂ ਰੁਕਿਆ ਫਿਰ ਕਿਤੇ ਵੀ। ਮੈਂ ਯਾਰ ਸੱਜਣਾ ਨੂੰ ਮਿਲਣ ਦੀ ਤਰੀਕ ਸੁਣ ਕੇ ਪਿੰਡੋਂ ਨੱਚਦੀ ਹਵਾਈ ਅੱਡੇ ਆਵਾਂ। ਹੋਰ ਠੀਕ ਠਾਕ? ਬੰਦੇ ਪੁੱਛਦੇ ਗੁਰਿੰਦਰ ਬਾਈ ਕਿੱਥੇ ਚਲੇ ਗਿਆ। ਆਹ ਦੇਖ ਲਓ, ਆਹ ਬੈਠਾ ਖਾ ਰਿਹਾ ਦਹੀਂ। ਦਹੀਂ ਹੈ ਆ ਆ ਕਾੜਿਆ ਵਾ ਦਹੀਂ।
ਮਿੱਠਾ।
ਚਲੋ ਅਸੀਂ ਹੱਥ ਹੁੱਥ ਧੋ ਕੇ ਆਈਏ, ਇਹ ਖਾਂਦੇ ਆ। ਲਓ ਵੀ ਮਿੱਤਰੋ, ਆਪਾਂ ਲੱਗੇ ਹੁਣ ਸੌਣ ਤੇ ਐਦਾਂ ਜਾਵਾਂਗੇ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ। ਤੇ ਟਾਈਮ ਹੋ ਗਿਆ ਗਿਆਰਾਂ ਵੱਜ ਕੇ ਛਪੰਜਾ ਮਿੰਟ ਤੇ ਰਾ ਕੱਲ ਦੇ ਆਪਾਂ ਦੁਪਹਿਰੇ ਸੌਂ ਗਏ ਸੀਗੇ, ਫੇਰ ਸ਼ਾਮ ਨੂੰ ਉੱਠੇ ਉੱਠਿਆ ਆਪਣਾ ਗੁਰਿੰਦਰ ਬਾਈ ਨੇ ਜਾਣਾ ਸੀਗਾ ਗੱਡੀ ਲੈ ਕੇ ਹਨਾ, ਤੇ ਉਹ ਚੱਲ ਸਮਝਾ ਸਮਝੂ ਕੇ ਗਿਆ ਸਾਰਾ ਹਨਾ ਵੀ ਕਿਵੇਂ ਕਿਆ ਕਰ ਲਈ, ਕਿਆ ਹਿਸਾਬ ਕਿਤਾਬ ਵੀ ਖਾਲੀ ਕਰਕੇ ਕਿਆ ਕਰਨਾ। ਤੇ ਆਪਾਂ ਆਪਣਾ ਵੀ ਮਾਲ ਨੋ ਐਂਟਰੀ ਦਾ ਤਾਂ ਹੈ ਨਹੀਂ ਵੀ ਵੀ ਨੋ ਐਂਟਰੀ ਹੋ ਜੂਗੀ, ਆਪਣਾ ਤਾਂ ਬਾਹਰੇ ਮਾਲ ਉਤਰਨਾ ਹਨਾ। ਟੋਲ ਟੈਕਸ ਪਾਰ ਕਰਦੇ ਸਾਰ ਜਿਹੜਾ ਉਹ ਆ ਪਹਿਲਾਂ ਹੀ ਕੱਟ ਆ, ਉਹਦੇ ਨਾਲ ਇਹ ਮਾਲ ਉਤਰਨਾ। ਤੇ ਹੁਣ ਚੱਲਦੇ ਆ ਆਪਾਂ, ਲੱਭਦੇ ਆ ਜਾ ਕੇ ਰਾਸਾ ਕੋਲਡ ਸਟੋਰ। ਲਓ ਏ ਮਿੱਤਰੋ, ਟਾਈਮ ਹੋ ਗਿਆ ਪੰਜ ਵੱਜ ਕੇ ਦਸ ਮਿੰਟ ਤੇ ਲੈ ਲਓ ਇੱਧਰ ਦਿਨ ਵੀ ਲੱਗ ਗਿਆ ਚੜ੍ਹਨ।
ਆਪਣੇ ਪੰਜ ਵਜੇ ਪੂਰਾ ਹਨੇਰਾ ਪਿਆ ਹੁੰਦਾ ਹਲੇ। ਇੱਕ ਮਿੰਟ, ਮੈਂ ਕੈਮਰੇ ਖੋਲ ਕੇ ਦੇਖਦਾ ਆਪਣੇ ਵਾਲੇ ਘਰ ਵਾਲੇ। ਆਪਣੇ ਤਾਂ ਪਿਆ ਹਨੇਰਾ ਹਲੇ, ਜਮਾਂ ਕੁੱਪ ਹਨੇਰਾ ਪਿਆ। ਮੈਂ ਉਰੇ ਉਹ ਲਾ ਦੂੰਗਾ ਕੈਮਰੇ ਦਾ ਸਕਰੀਨਸ਼ਾਟ। ਤੇ ਇੱਧਰ ਦੇਖੋ, ਮੰਨ ਲਾ ਜੇ ਬੰਦਾ ਲਾਈਟਾਂ ਬੰਦ ਕਰਕੇ ਚਲਾਣੀ ਚਾਹੇ ਤਾਂ ਚੱਲ ਸਕਦੀ ਹੈ ਗੱਡੀ। ਜਦ ਇਹਨਾਂ ਦੇ ਲਾਗ ਨੂੰ ਐ ਲੱਗਦੇ ਆ ਗੈਸ ਵਾਲੇ ਟੈਂਕਰਾਂ ਦੇ, ਐ ਲੱਗਦਾ ਜਿਹਨੂੰ ਬੰਬ ਦੇ ਲਾਗ ਨੂੰ ਲੰਘਦੇ ਪਏ, ਲਾਗੇ ਨੂੰ ਲੰਘਦੇ ਪਏ ਆ। ਸਭ ਤੋਂ ਖਤਰੇ ਵਾਲਾ ਕੰਮ ਆ ਬਾਈ ਆਹ ਗੈਸ ਵਾਲਾ ਟੈਂਕਰ ਚਲਾਣਾ। ਇਹ ਰੋਡ ਗਿਆ ਹਲਦੀਏ ਨੂੰ, ਐ ਉੱਪਰ ਚੜ ਕੇ ਉਹ ਪੁਲ ਤੋਂ, ਉਹ ਪੁਲ ਦੇਖਦਾ ਨਾ ਜਿਹੜਾ ਉੱਪਰ ਏਦਾਂ ਸਿੱਧਾ ਹਲਦੀਆ। ਇਹ ਜਗ੍ਹਾ ਦਾ ਨਾਮ ਕੋਲਾ ਘਾਟ। ਹਾਂਜੀ, ਹਾਲ ਚਾਲ ਹੈ? ਇੱਕ ਨਾ ਸਤਾਈ ਅਪ੍ਰੈਲ ਨੂੰ ਕਹਿੰਦੇ ਅੰਮ੍ਰਿਤਸਰ ਦੇ ਵਿੱਚ ਉਹ ਹੋਣੀ ਹੈ ਗੇ ਪਰੇਡ। ਪਹਿਲਾਂ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹਦਾ ਮਤਲਬ ਕਿਆ ਕਰਨ, ਕਹਿਣਾ ਕਿਆ ਚਾਹੁੰਦੇ ਆ ਉਹ ਗੇ ਪਰੇਡ ਕਰਕੇ, ਹੈਂ? ਵੀ ਸਾਲਿਓ, ਵੀ ਤੁਸੀਂ ਧਰਤੀ ਦਾ ਦੇਖੋ ਕਿੱਥੇ ਤੁਸੀਂ ਉਹ ਕਰਦੇ ਪਏ ਆ, ਹੈਂ? ਹੁਣ ਚੱਲ ਜਿਹੜੇ ਬਾਈ ਇਹ ਉਹ ਆ ਨਾ, ਇੱਕ ਤਾਂ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਜਿਹੜੇ ਆਪਣਾ ਵਧਾਈ ਵਧੂਈ ਮੰਗਣ ਆਉਂਦੇ ਆ ਉਹ ਤੇ ਇਹ ਇੱਕੇ ਚੀਜ਼ ਹੈ ਕਿ ਇਹ ਅਲੱਗ-ਅਲੱਗ ਹੈ? ਚਲ ਉਹ ਤਾਂ ਯਾਰ ਰੱਬ ਨੇ ਉਹ ਕਰੇ ਵੇ ਆ ਹਨਾ, ਬਣਾਏ ਵੇ ਆ, ਉਹਨਾਂ ਨੂੰ ਨਹੀਂ ਆਪਾਂ ਉਹ ਕਹਿੰਦੇ ਗਲਤ। ਪਰ ਆ ਜਿਹੜੇ ਉਹੀ ਧੱਕੇ ਦੇ ਹੀ ਬਣ ਬਣ ਰਹੇ ਆ, ਚੰਗੇ ਭਲੇ ਮੁੰਡੇ ਹੋ ਗਏ, ਇਹਨਾਂ ਦਾ ਇਹਨਾਂ ਦਾ ਕਿਆ ਉਹ ਆ? ਉਹਦਾ ਡਾਂਗ ਚੱਕੀ ਵੀ ਹੋਵੇ ਦੇ ਚਿੱਤ ਦੇ ਚਿੱਤੜਾਂ ਪਰ ਮਾਰੇ ਸੌ ਗਿਣੇ ਇੱਕ, ਸਭ ਜਾਣੀ ਆ ਊ ਈ ਮਿੰਟ ਚ। ਹੈਂ, ਆਪਾਂ ਬਈ ਇਹਦੇ ਸਖਤ ਬਰਖਲਾਫ ਆ, ਠੀਕ ਆ? ਪੰਜਾਬ ਨੂੰ ਪੰਜਾਬ ਰਹਿਣ ਦਿਓ, ਬਹੁਤ ਵਧੀਆ।
ਗੇ ਪਰੇਡ ਵੀ ਯਾਰ, ਪਰੇਡ ਹੁੰਦੀ ਫੌਜੀਆਂ ਦੀ, ਵੀ ਤੁਸੀਂ ਸਾਲਿਓ ਕਿਹੜੀਆਂ ਗੋਲੀਆਂ ਚਲਾਈਆਂ ਉੱਥੇ ਹੈਂ? ਵੀ ਜਿਹੜਾ ਤੁਸੀਂ ਪਰੇਡ ਕਰਨੀ ਹੈ। ਮੇਰੀ ਗੱਲ ਦਾ ਬੁਰਾ ਲੱਗਣਾ ਲੱਗੀ ਜਾਵੇ ਕਿਸੇ ਨੂੰ, ਆਪਾਂ ਨੂੰ ਘੰਟਾ ਫਰਕ ਨਹੀਂ ਪੈਂਦਾ, ਠੀਕ ਆ? ਪਰ ਜਿਹੜੀ ਚੀਜ਼ ਗਲਤ ਆ ਉਹ ਗਲਤ ਆ। ਬੰਦੇ ਵਾਂਗ ਰਹੋ, ਰਹਿਣਾ ਜੀ ਨਹੀਂ ਸਭ ਅਗਰ ਕੋਈ ਬੋਲ ਨਹੀਂ ਨਾ ਸਕਦੇ ਉਰੇ, ਨਹੀਂ ਮੈਂ ਆਏ ਖਲਾਰੇ ਪਾ ਦੇਵਾਂ ਖਲਾਰੇ, ਨਹੀਂ ਫੇਰ ਚੁੱਪ ਕਰ ਜੰਨੇ ਆ। ਜੱਗੀ ਬਾਈ ਵਰਗਾ ਸਾਨੂੰ ਚੁੱਪ ਕਰਾ ਦਿੰਦਾ ਆ, ਨਹੀਂ ਤਾਂ ਬੋਲਣਾ ਨਹੀਂ ਹੈ। ਗੁਰਿੰਦਰ ਬਾਈ ਵੀ ਪਿੱਛੇ ਉਹ ਰਹਿਣ ਦੇ, ਕਿਆ ਨਹੀਂ ਹਲੇ ਨਹੀਂ ਬੋਲਣਾ ਆਪਾਂ ਨੇ। ਕੋਈ ਨਹੀਂ ਬਾਈ, ਆਊਗਾ ਟਾਈਮ ਸਾਡਾ ਵੀ, ਬੋਲਾਂਗੇ ਫਿਰ, ਦੇਖਦੇ ਜਾਓ, ਆਊਗਾ ਸਭ ਕੁਝ ਹੋਊ ਇੱਥੇ ਹੀ। ਬੱਸ ਵਾਲਾ ਜਾ ਰਿਹਾ ਭੈਣ ਜੋ, ਕਦੇ ਮੇਰੀ ਸਾਈਡ ਦੱਬ ਦਿੰਦਾ, ਕਦੇ ਟੈਂਕਰ ਵਾਲੇ ਦੀ ਦੱਬ ਦਿੰਦਾ ਹੈਂ। ਵੀ ਭੈਣ ਚੋ ਇੱਕ ਪਾਸੇ ਵੀ ਤੁਸੀਂ ਚੱਲੋ ਹੈ, ਵੀ ਜੇ ਉੱਧਰ ਚੱਲਣਾ ਕਦੇ ਐ ਕਦੇ ਆਉ। ਮੇਰੀ ਗੱਡੀ ਸਪੀਡ ਨਹੀਂ ਫੜ ਰਹੀ ਭੈਣ, ਮੈਂ ਮੈਂ ਇਹਦੀ ਦੱਬ ਦੇਣੀ ਹੁਣ ਸਾਈਡ। ਆ ਜਾ ਫਿਰ ਮਾੜਾ ਜਿਹਾ ਹੁਣ। ਲੈ ਦਿਮਾਗ ਖਰਾਬ ਹੈ ਹੁਣ, ਭੈਣ ਬ੍ਰੇਕਾਂ ਮਾਰਦਾ, ਹੁਣ ਕਿਆ ਹੋ ਗਿਆ? ਮੈਨੂੰ ਲੱਗਿਆ ਵੀ ਮੇਰੀ ਬੱਸ ਆ ਕਿਤੇ ਭੱਜਣੀ ਨਹੀਂ ਹੈ। ਸਾਲਾ ਬੱਸ ਨਾਲੋਂ ਵੱਧ ਉਹ ਕਰੂੰਗਾ। ਆ ਜਾ ਮਿੱਤਰ, ਲੱਗਣ ਨਹੀਂ ਦਿੰਦਾ ਨੇੜੇ। ਆ ਜਾ ਆ ਜਾ ਆ ਜਾ ਆ ਜਾ। ਹਾਂ ਹਾਂ ਹਾਂ, ਆ ਜਾ ਨਾ, ਆ ਜਾ। ਹੁਣ ਕੀ ਹੋ ਗਿਆ? ਹਾਂ, ਜਾਮ ਹੀ ਲੱਗ ਗਿਆ। ਜੇ ਮਿੱਤਰਾ ਤੇਰੀ ਡੋਲਫਿਨ ਆ, ਮੇਰੀ ਵੀ ਫਿਰ ਗ੍ਰੇ ਹਾਉਂਡ ਆ। ਜੇ ਤੂੰ ਡੋਲਫਿਨ ਲਗਾਇਆ ਵਾ, ਇੱਧਰ ਵੀ ਜੱਟ ਨੇ ਗ੍ਰੇ ਹਾਉਂਡ ਲਗਾਇਆ ਵਾ। ਆਓ ਜਾ ਰਿਹਾ, ਚੱਲ ਚੱਲ ਆ ਗਿਆ। ਉਹ ਪਾਸੇ ਕਰ ਲਾ। ਆ ਜਾ ਰਹੀ ਡੋਲਫਿਨ। अभी डॉल्फिन को जुकी दिलाएंगे। ਅੰਨੇ ਰੁਕ ਜਾ। ਇਹ ਤੋਂ ਲਗਾ ਟੋਲ ਟੈਕਸ ਤੇ ਪਹੁੰਚ ਗਏ। ਇਹ ਸਾਹਮਣੇ ਦੇਖੋ ਵੀਰੇ, ਪੰਜਾਬੀ ਰਾਜ ਰਾਮ ਰਾਜਪਾਲ ਸਿੰਘ ਸੇਖੋਂ। ਤੇ ਹੁਣ ਟੋਲ ਟੈਕਸ ਪਾਰ ਕਰਕੇ ਫੇਰ ਪਤਾ ਕਰਦੇ ਆਂ ਕਿਹੜਾ ਸੀਗਾ ਰਾਸਾ ਕੋਲਡ ਸਟੋਰ। ਗੁਰਿੰਦਰ ਬਾਈ ਹੁੰਦਾ ਇਹ ਖੜੇ ਆ, ਖਾਲੀ ਕਰੀ। ਆਪਾਂ ਅੱਗੇ ਗੱਡੀ ਲਾ ਕੇ ਨਾ ਫੇਰ ਪਤਾ ਕਰਦੇ ਆਂ। ਲਓ ਵੀ ਮਿੱਤਰੋ, ਪੁਲ ਦੇ ਥੱਲਿਓਂ ਘੁਮਾ ਲਿਆ ਇਹ ਗੱਡੀ ਤੇ ਆਪਾਂ ਤਾਂ ਬਚ ਕੇ ਗੱਡੀ ਉਹ ਫਸਾ ਲਈ ਦੀ ਉੱਥੇ ਦੁਕਾਨਾਂ। ਉਹ ਨਾ ਉਧਰ ਪਰਲੇ ਪਾਸੇ ਮਤਲਬ ਗੱਡੀ ਐ ਖੜੀ ਦੀ, ਉਹ ਰੋਡ ਦਾ ਥੋੜਾ ਜਿਹਾ ਟੇਢਾ, ਉਹ ਗੱਡੀ ਟੇਢੀ ਹੋ ਗਈ ਹੈਂ। ਆਦਾ ਇੰਨਾ ਸ਼ੁਕਰ ਉੱਥੇ ਬੰਦੇ ਹੈ ਤੇ ਇਹਨਾਂ ਨੇ ਕਢਾਤੀ ਗੱਡੀ। ਤੇ ਮੁੜ ਕੇ ਹੁਣ ਆਪਾਂ ਨੇ ਇੱਧਰ ਹੀ ਰਹਿਣਾ ਆ, ਉਹ ਰਾਸਾ ਕੋਲਡ ਸਟੋਰ ਤੇ ਜਾਣਾ ਆਪਾਂ ਨੇ। ਪਰ ਪੁੱਛ ਲਈਏ ਕਿਸੇ ਨੂੰ ਇੱਕ ਵਾਰੀ ਫੇਰ। ਲਓ ਭਾਈ, ਇਹ ਆ ਗਏ ਆਪਾਂ, ਸਮਝ ਲਓ ਕੱਟ ਆ ਟੂਲ ਟੈਕਸ ਵਾਲਾ, ਤੇ ਉੱਥੇ ਉਹ ਕੁਮਾਰ ਕੰਡੇ ਵਾਲੀ ਪਾਰਕਿੰਗ, ਤੇ ਆਪਾਂ ਨੇ ਇੱਥੇ ਨੂੰ ਹੋ ਜਾਣਾ, ਮੁੜ ਜਾਣਾ, ਅੰਦਰ ਜਾਣਾ। ਇੱਥੋਂ ਹੈਗੇ ਇੱਕ ਕਿਲੋਮੀਟਰ, ਇੱਕ ਕਿਲੋਮੀਟਰ ਜਾ ਕੇ ਪਹਿਲਾਂ ਟੂਲ ਟੈਕਸ ਕੱਟੂਗਾ ਆਹ ਸੌ ਰੁਪਈਏ ਦਾ ਨਗਦ। ਐ ਸਾਫ ਸਫਾਈ ਅੰਦਰ। ਬਾਕੀ ਦੇਖੋ ਹੁਣ ਰਾਸਾ ਕੋਲਡ ਸਟੋਰ।
ਲਓ ਵੀ ਮਿੱਤਰੋ, ਲਾਤੀ ਗੱਡੀ ਆਪਾਂ ਨੇ ਸਟੋਰ 'ਚ, ਕੋਲਡ ਸਟੋਰ। ਹੁਣ ਚਾਹ ਚੂ ਪੀਨੇ ਆ, ਫੇਰ ਖੋਲਾਂਗੇ ਪਿੱਛੋਂ ਤਰਪਾਲਾਂ ਤਰਪੂਲਾਂ। ਹਾਂਜੀ ਮਿੱਤਰੋ, ਇਹ ਬਲੌਗ ਦਾ ਕਰਦੇ ਆ ਆਪਾਂ ਐਂਡ। ਤੇ ਕਿਵੇਂ ਲੱਗਿਆ ਸਾਨੂੰ ਸਾਡਾ ਅੱਜ ਦਾ ਬਲੌਗ, ਕਮੈਂਟ ਕਰਕੇ ਜਰੂਰ ਦੱਸਿਓ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨਾਲ ਲੱਗਦੇ ਬੈਲ ਦੇ ਆਈਕਨ ਨੂੰ ਕਰ ਦਿਓ ਪ੍ਰੈਸ ਤਾਂ ਕਿ ਨੋਟੀਫਿਕੇਸ਼ਨ ਪਹੁੰਚ ਜੇ ਵੀਡੀਓ ਦੀ ਸਭ ਤੋਂ ਪਹਿਲਾਂ ਤੁਹਾਡੇ ਕੋਲ। ਸਤਿ ਸ੍ਰੀ ਅਕਾਲ, ਮਿਲਦੇ ਆ ਅਗਲੇ ਬਲੌਗ, ਜਦ ਤੱਕ ਰੱਬ ਰਾਖਾ।